ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਦਿਨ ਹੈਗਾ ਜੀ ਮੰਗਲਵਾਰ ਦਾ, ਟਾਈਮ 5:30 ਹੋ ਗਏ ਨੇ। ਧੁੱਪ ਇੰਨੀ ਜ਼ਿਆਦਾ ਹੋਈ ਪਈ ਹੈ, ਹਜੇ ਵੀ ਨਹੀਂ ਨਿਕਲਣ ਨੂੰ ਜੀ ਕਰਦਾ ਅੰਦਰੋਂ। ਅੱਜ ਲੱਗੀ ਤੀ ਜੀ ਸੰਗਰਾਂਦ, ਇੱਕ ਜੇਠ ਚੜ੍ਹ ਗਿਆ, ਇੱਕ ਜੇਠ ਹੋ ਗਿਆ ਅੱਜ। ਗਰਮੀ ਬਹੁਤ ਪੈਣੀ ਹੈ, ਜੇਠ ਦੇ ਵਿੱਚ ਹੀ ਪਤਾ ਲੱਗ ਗਿਆ ਇੱਕ ਪਹਿਲੀ ਸੰਗਰਾਂਦ ਨੂੰ ਵੀ ਕਿੰਨੀ ਕੁ ਗਰਮੀ ਪੈਣੀ ਹੈ। ਬੁਰਾ ਹਾਲ ਹੋਇਆ ਪਿਆ, ਜਮੀ ਨਿਕਲਣ ਨੂੰ ਜੀ ਕਰਦਾ। ਹਜੇ ਮੱਝਾਂ ਨਵਾਉਣੀਆਂ ਨੇ, 5:30 ਹੋ ਗਏ, ਬਸ ਗੇੜਾ ਦੇ ਜਾਂਦੇ ਹਾਂ, ਫੇਰ ਅੰਦਰ ਵੜ ਜਾਂਦੇ ਹਾਂ। ਇੱਕ ਹੁਣ ਦਿਨ ਵੀ 7, 7:30 ਵਜੇ, 8 ਵਜੇ ਤੱਕ ਖੜ੍ਹਾ ਰਹਿੰਦਾ, ਐਂ ਹੁੰਦਾ ਵੀ ਹਜੇ ਕਿਹੜਾ ਰੋਟੀ ਖਾਣੀ ਹੈ ਕਿਸੇ ਨੇ, ਤਾਂ ਲੇਟ ਕਰੀ ਜਾਂਦੇ ਹਾਂ ਕੰਮ। ਹੁਣ ਪਿੰਦਰ ਨੂੰ ਲੈ ਕੇ ਆਉਣੀ ਆ ਮੈਂ, ਉਹ ਮੱਝਾਂ ਨਵਾਊਗਾ ਅਤੇ ਮੈਂ ਲੇਟੀ ਲੂਟੀ ਭਿਉਂਤੀ ਪਈ ਮੱਝ ਦੀ, ਉਹ ਰੱਖਣੀ ਹੈ। ਉਸ ਤੋਂ ਬਾਅਦ ਸਬਜ਼ੀ ਦੇਖਦੇ ਹਾਂ। ਅੱਜ ਹਰੀ ਸਬਜ਼ੀ ਕੋਈ ਨਹੀਂ ਹੈਗੀ। ਸਵੇਰੇ ਬਾਬਾ ਲੰਘ ਗਿਆ, ਮੈਨੂੰ ਪਤਾ ਹੀ ਨਹੀਂ ਲੱਗਿਆ, ਪਤਾ ਨਹੀਂ ਕਿੱਧਰ ਕੰਮ 'ਚ ਬਿਜੀ ਤੀ ਮੈਂ। ਹੁਣ ਮੈਨੂੰ ਆਲੂ ਉਬਾਲਣੇ ਧਰਨੇ ਪੈਣਗੇ। ਅੱਜ ਅਸੀਂ ਕਾਫੀ ਦਿਨ ਹੋ ਗਏ ਆਲੂਆਂ ਦੀ ਦਾਲ ਸਬਜ਼ੀ ਬਣਾਈ ਨੂੰ, ਅੱਜ ਆਲੂ ਉਬਾਲ ਕੇ ਕਰ ਲਾਂਗੇ। ਹਜੇ ਖੇਤ ਸਬਜ਼ੀ ਨਹੀਂ ਲੱਗਣ ਲੱਗੀ ਹੈ ਨਾ, ਛੋਟੀਆਂ ਨੇ ਬੇਲਾਂ ਕੁਛ ਗਰਮੀ ਕਰਕੇ। ਪਹਿਲਾਂ ਵੀ ਸਾਡੀ ਲੇਟ ਹੀ ਹੋ ਗਈ ਲਾਉਣ ਨੂੰ ਸਬਜ਼ੀ, ਜੇ ਬਾਅਦ ਦੇ ਵਿੱਚ ਚੌਲੇ ਫਲੀਆਂ ਲਾਈਆਂ ਤੇ ਚੂਹਿਆਂ ਨੇ ਖਰਾਬ ਕਰਤੀਆਂ, ਇਸ ਕਰਕੇ ਸਾਨੂੰ ਹੁਣ ਸਬਜ਼ੀ ਦੀ ਸ਼ਾਰਟ ਪਈ ਪਈ ਹੈ। ਹੁਣ ਤਾਂ ਕਦੇ ਕੱਦੂ ਕਦੇ ਕੁਛ ਐਂ ਕਰ ਲੈਂਦੇ ਹੁੰਦੇ ਹਾਂ। ਦੋ ਦਿਨ ਅਸੀਂ ਕਰੇਲੇ ਕਰ ਲਏ, ਉਹਦੇ ਨਾਲ ਬਹੁਤ ਜ਼ਿਆਦਾ ਤੇਜ਼ਾਬ ਬਣਿਆ ਪਿਆ, ਤਲਿਆ ਹੋਇਆ ਹੈ ਨਾ ਖਾ ਕੇ, ਨਾਲੇ ਪਾਣੀ ਦੀ ਪਿਆਸ ਬਾਹਲੀ ਲੱਗਦੀ। ਅਸੀਂ ਕਰੇਲੇ ਭਰ ਕੇ ਕਰੇ ਸੀਗੇ, ਚੀਰੇ ਹੋਏ ਘੱਟ ਖਾਂਦੇ ਨੇ, ਖਾਂਦੇ ਨਹੀਂ ਹੈਗੇ। 5:30 ਹੋ ਗਏ ਜੀ, ਹੁਣ ਤਾਂ ਬਾਹਰ ਨਿਕਲ ਕੇ ਕੰਮ ਕਰਨਾ ਪਊਗਾ। ਅੰਦਰ ਬੈਠੇ ਬੈਠੇ ਉਦੋਂ ਜੁੜ ਜਾਂਦੇ ਆ ਸਾਰਾ ਦਿਨ, ਸਵੇਰ ਦੇ ਐਡੇ ਐਡੇ ਦਿਨ ਹੋਏ ਪਏ ਨੇ। ਜਿੱਦੇ ਕਿਤੇ ਜਾਂਦੇ ਨਹੀਂ ਹੈਗੇ ਉੱਦੇ ਸਾਰਾ ਦਿਨ ਕੱਢਣਾ ਔਖਾ ਹੋ ਜਾਂਦਾ, ਨਹੀਂ ਤਾਂ ਫਿਰ ਚੱਲ ਬਾਜ਼ਾਰ ਬਜ਼ੂਰ ਵਗ ਜਾਂਦੇ ਹਾਂ, ਥੋੜ੍ਹਾ ਮੋਟਾ ਟਾਈਮ ਉੱਥੇ ਨਿਕਲ ਜਾਂਦਾ। ਅਤੇ ਹਾਂਜੀ, ਮੈਨੂੰ ਭੈਣਾਂ ਦੇ ਬਹੁਤ ਕਮੈਂਟ ਆਉਂਦੇ ਨੇ ਵੀ ਤੁਹਾਡੀ ਲੱਤ ਕਿਵੇਂ ਆ, ਠੀਕ ਹੈ ਹੁਣ ਜਾਂ ਕਿੱਥੋਂ ਦਵਾਈ ਲਈ ਹੈ। ਮੇਰੀ ਲੱਤ ਨੂੰ ਕੁਛ ਕੁ ਫਰਕ ਹੈਗਾ ਜੀ, ਜਿਵੇਂ ਅੱਧ ਕੁ ਤੱਕ 50% ਕੁ ਫਰਕ ਪੈ ਗਿਆ, ਵੀ ਜਮਾਂ ਠੀਕ ਹੈ ਨਹੀਂ ਹੈਗਾ ਵੀ ਜਮਾਂ ਪ੍ਰੋਪਰ ਕਲੀਅਰ ਠੀਕ ਹੋਊਗੀ। ਅਤੇ ਆਪਣਾ ਟਰੀਟਮੈਂਟ ਹਜੇ ਚੱਲ ਰਿਹਾ। ਡਾਕਟਰ ਨੇ ਦੱਸਿਆ ਵੀ ਤੁਹਾਨੂੰ ਇੱਕ ਮਹੀਨਾ ਦਰਦ ਲਈ ਵੇਟ ਕਰਨੀ ਪੈਣੀ ਹੈ, ਇੱਕ ਮਹੀਨੇ 'ਚ ਠੀਕ ਹੋਊਗਾ। ਅਤੇ ਜਿਹੜੀ ਆਪਣੀ ਸਲਿੱਪ ਡਿਸਕ ਹੈ ਜੀ, ਉਹਨੂੰ ਲੱਗਣਗੇ 3 ਮਹੀਨੇ ਸੈਟਿੰਗ ਕਰਨ 'ਚ। ਪਰਹੇਜ਼ ਆਪਾਂ ਨੂੰ ਰੱਖਣਾ ਹੀ ਪੈਣਾ ਜੀ 3 ਮਹੀਨੇ। 3 ਮਹੀਨਿਆਂ ਬਾਅਦ ਫਿਰ ਉਹ ਕਹਿੰਦੇ ਕਿਵੇਂ ਮਰਜ਼ੀ ਤੁਸੀਂ ਵਜ਼ਨ ਚੱਕਿਓ, ਕੋਈ ਚੱਕਰ ਨਹੀਂ, ਸਾਰਾ ਕੰਮ ਕਰ ਸਕਦੇ ਹੋ। ਹੁਣ ਆਪਾਂ ਨੇ ਗੋਹੇ ਵਾਸਤੇ ਲਾ ਰੱਖੀ ਹੈ ਜੀ, ਅਤੇ ਮੱਝਾਂ ਦਾ ਸ਼ਾਮ ਦਾ ਪਿੰਦਰ ਕਰ ਲੈਂਦਾ, ਸਵੇਰ ਦਾ ਹੌਲੀ ਹੌਲੀ ਕੁਛ ਥੋੜ੍ਹਾ ਮੋਟਾ ਸਰਦਾਰ ਜੀ ਹੁਣ ਫਰੀ ਨੇ, ਥੋੜ੍ਹਾ ਜਿਹਾ ਘੱਟ ਗਿਆ ਕੰਮ, ਉਹ ਕਰਾ ਆਉਂਦੇ ਨੇ, ਕੁਛ ਮੈਂ ਕਰ ਲੈਂਦੀ ਹਾਂ, ਰਲ ਮਿਲ ਕੇ ਜੇ ਟਾਈਮ ਲੰਘ ਜਾਂਦਾ। ਝਾੜੂ ਪੋਚੇ ਦਾ ਗੁੜੀਆ ਕਰ ਲੈਂਦੀ ਹੈ, ਹਜੇ 2 ਮਹੀਨੇ ਵਿਹਲੀ ਹੈ ਉਹ, ਅਗਸਤ ਦੇ ਵਿੱਚ ਕਲਾਸਾਂ ਲੱਗਣੀਆਂ ਨੇ ਉਹਦੀਆਂ। ਚਲੋ ਜੀ, ਹੁਣ 5, 5:30 ਹੋ ਗਏ, ਪਿੰਦਰ ਨੂੰ ਲਾਉਂਦੀ ਹਾਂ ਮੈਂ ਮੱਝਾਂ ਨਵਾਉਣ ਅਤੇ ਮੈਂ ਅੱਗ ਮਚਾ ਕੇ ਚੁੱਲ੍ਹੇ 'ਤੇ ਆਲੂ ਉਬਲਵੇਂ ਧਰੂੰਗੀ। ਫਿਰ ਉਸ ਤੋਂ ਬਾਅਦ ਆਪਾਂ ਰੋਟੀ, ਆਟਾ ਹਸਪ੍ਰੀਤ ਗੁੰਨ ਦਿੰਦੀ ਹੈ, ਜੇ ਮੇਰਾ ਜੀਅ ਕਰੇ ਮੈਂ ਬਣਾ ਦੂੰ, ਨਹੀਂ ਉਹ ਬਣਾ ਦੂਗੀ।
ਪਰ ਕੰਮ ਤਾਂ ਕੁਛ ਨਹੀਂ ਹੈਗਾ ਜੀ ਹੁਣ, ਜਿਵੇਂ ਥੋੜ੍ਹੇ ਐਡੇ ਐਡੇ ਦਿਨ ਨੇ, ਕੰਮ ਤਾਂ ਥੋੜ੍ਹੇ ਹੀ ਹੈ। ਜਦੋਂ ਕੰਮ ਦਾ ਸੀਜ਼ਨ ਦਾ ਟਾਈਮ ਹੋ ਜਾਂਦਾ ਜਾਂ ਕੋਈ ਜਿਵੇਂ ਖੇਤ ਹੁਣ ਝੋਨਾ ਝੂਨਾ ਲਾਉਣਗੇ, ਉਦੋਂ ਕੰਮ ਬਹੁਤ ਜ਼ਿਆਦਾ ਹੋ ਜਾਂਦਾ। ਤਾਂ ਕਰਕੇ ਤਾਂ ਹੁੰਦਾ ਇੱਕ ਵਾਰ ਜਦੋਂ ਫਿਰ ਆਪਾਂ ਕਿਤੇ ਬਾਜ਼ਾਰ ਵਗ ਜਾਂਦੇ ਹਾਂ ਜਾਂ ਕੋਈ ਕੰਮ ਵਗ ਜਾਂਦੇ ਹਾਂ, ਹੁਣ ਤੁਹਾਨੂੰ ਪਤਾ ਹੀ ਹੈ ਵੀ ਸੂਟਾਂ ਸਾਟਾਂ ਦਾ ਕੰਮ ਚੱਲਦਾ ਹੀ ਰਹਿੰਦਾ। ਫਿਰ ਆ ਕੇ ਕੰਮ ਕਰਨਾ ਔਖਾ ਹੋ ਜਾਂਦਾ ਗਰਮੀ ਦੇ ਵਿੱਚ ਬਹੁਤ ਜ਼ਿਆਦਾ। ਹੋਰ ਤਾਂ ਚੱਲੀ ਜਾਂਦਾ। ਚਲੋ ਜੀ, ਪਿੰਦਰ ਦੇਖੋ ਬਾਹਰ ਬੰਦ ਨੇ, ਜਵਾਕ ਅੰਦਰ ਨੇ, ਕੋਈ ਨਹੀਂ ਬਾਹਰੇ ਨਿਕਲਦਾ ਹੈਗਾ। ਪਿੰਦਰ ਆ ਜਾ, ਮੈਸਾਂ ਨਵਾ ਬਈ। ਇੱਕ ਨਾ ਪਤਾ ਨਹੀਂ ਕਿੱਥੋਂ ਹੁਣ ਲੋ ਠੰਡ ਦੀਆਂ ਮਾਰੀਆਂ ਮੱਖੀਆਂ ਇੰਨੀਆਂ ਆਉਂਦੀਆਂ ਨੇ, ਬਾਰ ਬੰਦ ਕਰ ਕਰ ਰੱਖਣੇ ਪੈਂਦੇ ਨੇ ਗੇਟ। ਚਲੋ ਜੀ, ਇੱਧਰ ਆਪਣੇ ਸੂਟਾਂ ਦਾ ਹੁਣ ਵਰਕ ਵਾਲੇ ਦੋ ਤਿੰਨ ਕੁ ਸੂਟ ਰਹਿ ਗਏ, ਬਾਕੀ ਸਾਰੇ ਸੇਲ ਹੋ ਗਏ। ਆਪਾਂ ਨੇ ਹੋਰ ਵੀ ਕਢਾਈ ਕਰਨ ਦੇਣ ਜਾਣਾ। ਦੇਖੋ, ਇਹਨਾਂ ਦੇ ਵਿੱਚੋਂ ਜੇ ਤੁਹਾਨੂੰ ਹਜੇ ਵੀ ਕੋਈ ਸੂਟ ਪਸੰਦ ਹੈ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਸੇਜ ਕਰ ਸਕਦੇ ਹੋ। ਬਾਕੀ ਕਾਟਨ ਦੇ ਸੂਟ ਆਪਣੇ ਕੋਲੇ ਪੰਜ ਸੱਤ ਕੁ ਰਹਿ ਗਏ, ਹੋਰ ਨਿਊ ਸਟਾਕ ਹੈ ਜਿਹੜਾ ਆਪਣਾ ਲਿਆਉਣ ਵਾਲਾ। ਵਧੀਆ ਪਰਮਾਤਮਾ ਦੀ ਕਿਰਪਾ ਨਾਲ ਵਧੀਆ ਕੰਮ ਚੱਲੀ ਜਾਂਦਾ, ਨਾਲ ਹੁੰਦੇ ਆਪਣੇ ਸੂਟ ਨੇ ਜਿਹੜੇ ਨਿਕਲੀ ਜਾਂਦੇ ਨੇ। ਧੰਨਵਾਦ ਜੀ ਤੁਹਾਡਾ, ਤੁਸੀਂ ਆਪਣੇ ਸੂਟਾਂ ਨੂੰ ਹੈ ਨਾ ਇੰਨਾ ਵਧੀਆ ਪਿਆਰ ਦਿੰਦੇ ਹੋ ਅਤੇ ਆਪਣੇ ਕੋਲੋਂ ਸੂਟ ਔਡਰ ਕਰਦੇ ਹੋ। ਮੇਰੇ ਕੋਲੇ ਨਾ ਖੁਦ ਨੂੰ ਦੋ ਸੂਟ ਅੱਜ ਮੈਂ ਧੱਕੇ ਨਾਲ ਸਿਲਾਈ ਕਰਨੇ ਦੇ ਕੇ ਆਈ ਹਾਂ ਆਪਦੇ। ਇੱਕ ਮੇਰੇ ਕੋਲ ਕੋਈ ਜਿਵੇਂ ਆਪਾਂ ਸੁਨਾਮ ਸਨੂਮ ਜਾਂਦੇ ਹਾਂ, ਸਕੂਟਰੀ ਦੇ ਮੂੰਹ ਬੰਨ੍ਹਣ ਨੂੰ ਚੁੰਨੀ ਨਹੀਂ ਤੀ ਹੈਗੀ। ਦੇਖੋ ਜੀ, ਮੈਨੂੰ ਚੁੰਨੀ ਲੈਣ ਦਾ ਟਾਈਮ ਨਹੀਂ ਤੀ। ਅੱਜ ਮੈਂ ਆਪਣੇ ਪਿੰਡ 'ਚ ਦੁਕਾਨ ਹੈ, ਅਗਲਾ ਕਹਿੰਦਾ ਤੁਹਾਡੇ ਆਪਦੇ ਕੱਪੜੇ ਦੀ ਦੁਕਾਨ ਆ ਤਾਂ ਤੁਹਾਡੇ ਕੋਲ ਚੀਜ਼ਾਂ ਨਹੀਂ ਹੈਗੀਆਂ। ਦੇਖੋ, ਮੈਂ ਚੁੰਨੀ ਉੱਥੋਂ ਲੈ ਕੇ ਆਈ ਹਾਂ ਬਲੈਕ ਕਲਰ ਦੀ। ਮੈਨੂੰ ਹੋਰ ਕੋਈ ਰੰਗ ਨਹੀਂ ਪਸੰਦ ਲੱਗਿਆ, ਗਰਮੀ ਦੇ ਵਿੱਚ ਬਹੁਤ ਭੜਕੀਲੇ ਹੁੰਦੇ ਨੇ, ਹੈ ਨਾ। ਮੈਂ ਬਸ ਫਿਰ ਮੈਨੂੰ ਕੋਈ ਨਹੀਂ ਵਧੀਆ ਲੱਗਿਆ ਇਸ ਤਰ੍ਹਾਂ ਵਧੀਆ ਖੁੱਲ੍ਹੀ ਡੁੱਲੀ 2.5 ਮੀਟਰ ਦੀ ਮੰਚਲੀ ਦੀ ਚੁੰਨੀ ਬੋਲਦੀ ਸੀ ਉਹ ਭੈਣ, ਕਹਿੰਦੀ ਮੰਚਲੀ ਦੀ ਚੁੰਨੀ ਹੈ, ਇਹਨੂੰ ਧੋ ਕੇ ਪਾਣੀ ਵਿੱਚ ਦੀ ਕੱਢਣ ਵਾਲੀ ਹੈ, ਥੋੜ੍ਹੀ ਜਿਹੀ ਚੌੜੀ, ਵਧੀਆ ਖੁੱਲ੍ਹਾ ਡੁੱਲਾ ਬਾਰਾ ਇਹਦਾ। ਦੇਖੋ ਜੀ, ਬਲੈਕ ਕਲਰ ਦੀ, ਤੁਸੀਂ ਮੈਨੂੰ ਦੱਸਿਓ ਵੀ ਮੇਰਾ ਦੁਪੱਟਾ ਸੋਹਣਾ ਹੈ ਕਾਟਨ ਦਾ ਇਹ। ਇਹ ਆਪਾਂ ਨੂੰ 200 ਰੁਪਏ ਦੇ ਵਿੱਚ ਪੈ ਗਿਆ ਜੀ। ਇਹ ਤੁਸੀਂ ਮੈਂ ਉਠਾਉਂਦੀ ਹਾਂ, ਹਜੇ ਵੀ ਨਹੀਂ ਨਿਕਲ ਰਹੇ ਅੰਦਰੋਂ। ਇੱਧਰ ਦੇਖੋ ਜੀ, ਸਾਡੇ ਦੋ ਦੋ ਇਨਵਰਟਰ ਪਏ ਨੇ। ਇਹ ਪੁੱਠੇ ਕੰਮ ਨੇ, ਪਹਿਲਾਂ ਉਹ ਭਾਈ ਲਿਜਾਂਦੇ ਸੀ, ਕਹਿੰਦੇ ਰੱਖ ਲਓ ਕਿਸੇ ਨੇ ਲੈਣਾ, ਹੁਣ ਉਹ ਲੈ ਕੇ ਨਹੀਂ ਜਾਂਦੇ। ਆ ਪਏ ਨੇ ਦੋ, ਉਹਦਾ ਸਟੈਂਡ ਛੋਟਾ ਰਹਿ ਗਿਆ ਜੀ। ਕੀ ਕਰੀਏ ਹੁਣ, ਕੰਮ ਉਲਝ ਜਾਂਦਾ ਹਰੇਕ ਜਿਹੜੇ ਨੂੰ ਵੀ ਹੱਥ ਪਾਉਂਦੇ ਆ। ਹੁਣ ਇਹ ਇੱਥੋਂ ਜਗ੍ਹਾ ਰੋਕ ਰੱਖੀ ਆ, ਉਹ ਵਿਹਲਾ ਪਿਆ। ਹੁਣ ਮਾੜਾ ਜਿਹਾ ਜੀ ਘਰੇ ਰਹਿਣ ਤਾਂ ਇਹਨਾਂ ਨੂੰ ਇਹ ਚੁਕਾ ਕੇ ਨਾਲ ਉਹਦਾ ਸਟੈਂਡ ਵੱਡਾ ਬਦਲ ਕੇ ਲਈਏ। ਸੈਫੀ ਵੀ ਆਪਣਾ ਪੌੜੀਆਂ ਚੜ੍ਹ ਗਿਆ, ਉੱਠ ਕੇ ਵਗ ਗਿਆ। ਚਲੋ ਜੀ, ਆਪਾਂ ਤੌੜਾ ਭਰਦੇ ਹਾਂ। ਦੇਖੋ ਇੱਧਰ ਰਸੋਈ 'ਚ ਵੈਸੇ ਤਾਂ ਨਾਲ ਹੁੰਦੇ ਸਾਫ਼ ਸਫਾਈ ਕਰੀ ਜਾਂਦੇ ਹਾਂ, ਫਿਰ ਵੀ ਬਹੁਤ ਹੋ ਜਾਂਦਾ। ਮੈਂ ਹਜੇ ਅਸੀਂ ਜ਼ਿਆਦਾ ਫਰਿੱਜ ਦਾ ਪਾਣੀ ਨਹੀਂ ਪੀਣ ਲੱਗੇ, ਅਸੀਂ ਫਿਲਟਰ ਦਾ ਪਾਣੀ ਹੈ ਜਿਹੜਾ ਉਹ ਤੌੜੇ 'ਚ ਪਾ ਲੈਂਦੇ ਹੁੰਦੇ ਹਾਂ। ਹੁਣ ਇਹਨੂੰ ਰਾਤ ਨੂੰ ਭਰ ਕੇ ਬਾਹਰੇ ਰੱਖ ਦਾਂਗੇ, ਸਾਰੀ ਰਾਤ ਇਹ ਠੰਡਾ ਠੰਡਾ ਪਾਣੀ ਹੋ ਜਾਊਗਾ। ਪਤਾ ਕੀ ਹੈ, ਜ਼ਿਆਦਾ ਬਰਫ਼ ਵਾਲਾ ਪਾਣੀ ਪੀਣ ਨਾਲ ਗਲਾ ਖਰਾਬ ਹੋ ਜਾਂਦਾ ਛੇਤੀ, ਫੇਰ ਔਖਾ ਹੋ ਜਾਂਦਾ। ਹਜੇ ਦੇਖ ਸਾਰਾਂਗੇ ਜਿੰਨਾ ਕੁ ਚਿਰ ਬਰਫ਼ ਪੈਣੀ ਹੈ ਸਰਿਆ। ਚਲੋ ਜੀ, ਪਿੰਦਰ ਆ ਜਾ, ਮੈਸਾਂ ਨਵਾਈਏ ਬਾਈ। ਪਿੰਦਰ ਚੱਲ ਖੋਲ ਮੈਸਾਂ।
ਸਾਰਾ ਦਿਨ ਤੂੰ ਖਾਣ ਨੂੰ ਭਾਲੀ ਜਾਇਆ ਕਰ ਮਿੱਠੇ, ਲਿਫਾਫਾ ਸਿੱਟ ਕੇ ਗਈ ਆਂ ਮੈਂ। ਆਹ ਕੀ ਕਰਿਆ ਹੋਇਆ? ਚੱਪਲਾਂ ਨਾਲ ਉਹਦੀ ਚੇਪੀ ਲੱਗ ਜਾਂਦੀ ਹੈ। ਚੱਲ ਸੈਵੀ, ਤੂੰ ਵੀ ਨਹਾ ਲਾ ਓਏ, ਠੰਡ ਜਾ ਕੇ ਭੱਜ। ਚੱਲ ਆਪਾਂ ਅੱਗ ਮਚਾਈਏ, ਲਿਫਾਫੇ ਦੇਖ ਲੈ ਕਿੰਨੇ ਹੋਏ ਪਏ ਨੇ। ਪਹਿਲਾਂ ਅੱਧਾ ਘੰਟਾ ਇੱਥੇ ਖਪਣਾ ਪੈਂਦਾ ਆਪਾਂ ਨੂੰ। ਆਹ ਸਾਡਾ ਪਾਈਪ ਨਹੀਂ ਚੜ੍ਹਦਾ ਇੱਕ, ਉਹਦੀ ਉੱਤਰ ਜਾਂਦਾ, ਪਤਾ ਨਹੀਂ ਕੀ ਹੋ ਗਿਆ। ਮਾਮਾ ਗਾਲਾਂ ਦੇ, ਉਹਦੀ ਬੂਟੀ ਵਾਲਾ ਕੰਮ ਖਰਾਬ ਕਰਤਾ ਆਪਾਂ ਨੇ ਇੱਥੇ। ਸੈਵੀ ਤੇਰੇ ਪੈਣਗੀਆਂ, ਸਾਰਾ ਕੁਝ ਖਰਾਬ ਕਰਤਾ। ਪਾਣੀ ਦੇਖੀ, ਡੇਲੀ ਦੀ ਡੇਲੀ ਪਾਣੀ ਪਾਉਂਦੇ ਹਾਂ ਤਾਂ ਵੀ ਉਹ ਹੋ ਜਾਂਦਾ, ਸੁੱਕ ਜਾਂਦਾ ਇਹ। ਨਹਾ ਲਾ, ਹੌਂਕਦਾ ਫਿਰਦਾ, ਪਾਣੀ 'ਚ ਬਹਿ ਜਾ ਕਰ। ਮੋਟਰ ਚਲਾ ਕੇ ਚੜ੍ਹਾ ਲਾ, ਇਹ ਨਹੀਂ ਚੜ੍ਹਨਾ ਇਹ। ਆਹ ਪਾਣੀ ਡੋਲ ਦੇ ਤੱਤਾ ਟੱਬ ਵਾਲਾ। ਆਥਣੇ ਤਾਂ ਇਹ ਵੀ ਵਿਚਾਰੀਆਂ ਤੱਤੀਆਂ ਤੱਤੀਆਂ ਹੋਈਆਂ ਪੈਂਦੀਆਂ ਨੇ, ਠੰਡੇ ਪਾਣੀ ਨੂੰ ਐਂ ਆਉਂਦੀਆਂ ਨੇ ਭੱਜੀਆਂ ਕਰਾਂ। ਸਵੇਰੇ ਤਾਂ ਮਾੜਾ ਜਿਹਾ ਠੀਕ ਹੁੰਦਾ, ਹੁਣ ਦੇਖੀਏ ਤਾਂ ਐਂ ਖੜੀ ਟੱਬ 'ਚ ਤਾਂ ਪਾ ਦੇ, ਪੀ ਲੂਗੀ ਪਹਿਲਾਂ। ਉਹ ਦੇਖ ਲੈ ਕਿੰਨਾ ਗੇੜੇ ਦੇ ਰਹੀਆਂ, ਤੜਕੇ ਤਾਂ ਐਂ ਭੱਜ ਜਾਂਦੀਆਂ ਨੇ ਬਾਹਰੇ ਜਾਣ ਦੀਆਂ ਮਾਰੀਆਂ, ਪੀਂਦੀਆਂ ਨਹੀਂ ਹੈਗੀਆਂ। ਹੁਣ ਅੱਚ ਵੀ ਹੋਈ ਪਈ ਹੈ। ਠੰਡੀਆਂ ਹੋ ਜਾਂਦੀਆਂ ਨੇ ਠੰਡੇ ਪਾਣੀ ਨਾਲ। ਬਾਹਲਾ ਉੱਧਰ ਨਾ ਘਾਣ ਜਾ ਕਰ, ਉਹੀ ਮੋਟਰ ਤੇ ਡੈਡੀ ਮੋਟਰਸਾਈਕਲ ਦੇ ਉਹ ਲਵੇੜ ਕੇ ਅੰਦਰ ਲੈ ਜਾਂਦਾ। ਚਲੋ ਜੀ, ਇੱਕ ਮੈਂ ਤੁਹਾਨੂੰ ਨਾ ਲੰਬੇ ਬੰਦੇ ਦੀ ਵੀ ਉਹ ਦਿਖਾਉਣੀ। ਅਗਲਾ ਕਹਿੰਦਾ ਕੱਦ ਲੰਬਾ ਹੋਵੇ, ਕੱਦ ਲੰਬਾ ਹੋਵੇ। ਮੇਰਾ ਹੋਰਾਂ ਭੈਣਾਂ ਦੇ ਪਾਇਆ ਹੋਇਆ ਦੇਖ ਕੇ ਮੈਨੂੰ ਲੱਗਿਆ ਵੀ ਮੈਂ ਵੀ ਸਟ੍ਰੇਟ ਸਲਵਾਰ ਬਣਾ ਲਾਂ। ਤੇ ਮੈਂ ਇੱਕ ਸੂਟ ਦੀ ਪਹਿਲਾਂ ਬਣਵਾਈ ਸੀ, ਉਹਦਾ ਨਹੀਂ ਮੈਨੂੰ ਇੰਨਾ ਲੱਗਿਆ। ਤੇ ਆਹ ਮੈਨੂੰ ਐਂ ਲੱਗ ਰਿਹਾ ਵੀ ਮੇਰੇ ਪਾਇਆ ਹੋਇਆ ਹੋਰ ਹੀ ਸਿੱਧਾ ਸਿੰਪਲ ਪਜਾਮਾ ਜਿਹਾ ਬਣ ਗਿਆ। ਮੈਨੂੰ ਜਮੀ ਨਹੀਂ ਵਧੀਆ ਲੱਗਿਆ। ਮੇਰਾ ਜੀ ਕਰਕੇ ਵੀ ਮੈਂ ਸਲਵਾਰ ਦੇ ਪੌਂਚੇ ਤੇ ਵਰਕ ਕਰਵਾ ਕੇ ਇਹ ਸੂਟ ਬਣਾਇਆ ਸੀ, ਤੇ ਤਾਂ ਕਰਕੇ ਮੈਨੂੰ ਇਹ ਹੋਰ ਹੀ ਪਜਾਮਾ ਜਿਹਾ ਲੱਗ ਰਿਹਾ। ਨਾ ਹੁਣ ਨਾ ਲੰਬਾ ਬੰਦਾ ਹੋਣ ਦਾ, ਤੁਸੀਂ ਵੀ ਦੇਖੋ, ਤੁਸੀਂ ਮੈਨੂੰ ਦੱਸਿਓ ਵੀ ਮੇਰੇ ਇਹ ਜੱਚ ਰਹੀ ਹੈ ਕਿ ਨਾ। ਮੈਨੂੰ ਬਿਲਕੁਲ ਨਹੀਂ ਜੱਚ ਰਹੀ ਇਹ ਸਲਵਾਰ। ਬਸ ਇੱਕ ਮੈਂ ਇਹਦੇ ਐਂ ਦੀ ਵੀ ਪੈਸੇ ਲਾਏ ਨੇ, ਧੱਕੇ ਨਾਲ ਸੂਟ ਪਾ ਰਹੀ ਹਾਂ। ਤੇ ਤਾਂ ਕਰਕੇ ਤੁਸੀਂ ਮੈਨੂੰ ਕਮੈਂਟਾਂ ਵਿੱਚ ਦੱਸਿਓ ਵੀ ਮੈਨੂੰ ਸੂਟ ਇਹ ਮੇਰੇ ਪਾਇਆ ਹੋਇਆ ਸੋਹਣਾ ਲੱਗਦਾ ਜਾਂ ਨਹੀਂ। ਪਤਾ ਕੀ ਹੈ, ਲੰਬਾ ਬੰਦਾ ਹੋਣ ਦੇ ਹੈ ਨਾ, ਫਾਇਦਾ ਉਹਨੂੰ ਹੁੰਦਾ ਹੈ ਜਾਂ ਜਿਨ੍ਹਾਂ ਨੇ ਕੋਈ ਜੋਬ ਵਗੈਰਾ ਕਰਨੀ ਹੁੰਦੀ ਹੈ। ਬਸ ਮੀਡੀਅਮ ਸਾਈਜ਼ ਹੋਵੇ ਬੰਦੇ ਦਾ। ਲੰਬਾ ਬੰਦਾ ਹੋਣ ਦਾ ਵੀ ਫਾਇਦੇ ਵੀ ਨੇ, ਨੁਕਸਾਨ ਵੀ ਨੇ, ਪਰ ਮੈਨੂੰ ਕੋਈ ਫਾਇਦਾ ਨਹੀਂ। ਮੈਂ ਨਾ ਕੋਈ ਜੋਬ ਕਰੀ ਹੈ, ਮੈਂ ਘਰੇ ਰਹਿਣਾ, ਮੈਨੂੰ ਨੁਕਸਾਨ ਹੀ ਨੁਕਸਾਨ ਨੇ ਜੀ ਮੇਰਾ ਕੱਦ ਵੱਡਾ ਹੋਣ ਕਰਕੇ। ਵੈਸੇ ਚੱਲ ਮੈਂ ਦੇਖਣ ਨੂੰ ਬੰਦੇ ਨੂੰ ਸੋਹਣਾ ਲੱਗਦਾ ਵੀ ਕੱਦ ਵੱਡਾ ਹੈਗਾ, ਨਾ ਤਾਂ ਮੈਂ ਕੋਈ ਉੱਚੀ ਹੀਲ ਪਾ ਸਕਦੀ ਹਾਂ ਜੀ। ਮੇਰਾ ਮਨ ਦੇ ਵਿੱਚ ਚਾਅ ਹੀ ਰਹਿ ਗਿਆ, ਕਿਉਂ ਵੱਡੇ ਨਾ ਜਦੋਂ ਕੱਦ ਵੱਡਾ ਤਾਂ ਐਡੇ ਐਡੇ ਪੈਰ ਨੇ, ਨਾ ਮੈਨੂੰ ਕੋਈ ਨਾਪ ਸਹੀ ਮਿਲਦਾ। ਮੈਂ ਕੋਈ ਜੁੱਤੀ ਜਾਂ ਸੈਂਡਲ ਕੁਛ ਵੀ ਪਵਾਉਣਾ, ਮੈਨੂੰ ਬਹੁਤ ਦਿੱਕਤ ਆਉਂਦੀ ਹੈ। ਮੇਰੇ ਨਾਪ ਦਾ ਕਿਤੋਂ ਵੀ ਮੈਨੂੰ ਕੁਛ ਨਹੀਂ ਮਿਲਦਾ। ਇੱਕ ਸੁਨਾਮ ਦੇ ਵਿੱਚ ਪੂਜਾ ਵਾਲਿਆਂ ਦਾ ਸ਼ੋਰੂਮ ਹੈ, ਬਸ ਉੱਥੋਂ ਮੈਨੂੰ ਥੋੜ੍ਹਾ ਮੋਟਾ ਮੇਰੇ ਪਾਉਣ ਵਾਲੀ ਰਿਲੈਕਸ ਜਿਹੀ ਚੀਜ਼ ਮਿਲ ਜਾਂਦੀ ਹੈ, ਨਹੀਂ ਮੈਨੂੰ ਕਿਤੋਂ ਨਹੀਂ ਮਿਲਦੀ।
ਜਾਂ ਫਿਰ ਉਹ ਲੱਗਣ ਲੱਗ ਜਾਂਦੀਆਂ ਨੇ ਪੈਰਾਂ ਦੇ ਵਿੱਚ ਜਦੋਂ ਆਪਾਂ ਟਾਈਟ ਚੀਜ਼ ਲੈ ਲੈਂਦੇ ਹਾਂ, ਹਨਾ, ਸਾਲੇ ਹੋ ਜਾਂਦੇ ਨੇ। ਇਸ ਕਰਕੇ ਮੇਰੇ ਸਾਰਾ ਜਿਹੜਾ ਮੇਰਾ ਉਹ ਸੀਗਾ ਕੱਦ, ਉੱਚੀ ਹੀਲ ਪਾਉਣੀ ਜਾਂ ਵੀ ਛੋਟੇ ਨਾਪ ਦੇ ਵਿੱਚ ਬਾਹਲੇ ਸੋਹਣੇ ਸੋਹਣੇ ਡਿਜ਼ਾਈਨ ਆਏ ਹੁੰਦੇ ਨੇ, ਉਹ ਕਹਿੰਦੇ ਨੇ ਵੱਡੇ ਨਾਪ ਦੇ ਵਿੱਚ ਇਹ ਡਿਜ਼ਾਈਨ ਹੈ ਨਹੀਂਗਾ। ਮੇਰਾ ਉਹ ਦੇਖ ਕੇ ਬਾਹਲਾ ਜੀ ਖਰਾਬ ਹੁੰਦਾ ਵੀ ਫਿਰ ਹੁਣ ਮੈਂ ਕੀ ਕਰਾਂ, ਮੇਰੇ ਤਾਂ ਕੋਈ ਨਾਪ ਸੈੱਟ ਨਹੀਂ ਆਉਂਦਾ। ਮੈਂ ਹੁਣ ਜਮਾਂ ਸਿੰਪਲ ਚੱਪਲ ਤੇ ਆ ਗਈ ਜੀ, ਕੁਛ ਤਾਂ ਥੋੜ੍ਹੀ ਜਿਹੀ ਲੱਤ ਦੁਖਦੀ ਕਰਕੇ ਹਨਾ, ਕਈ ਵਾਰ ਸਲਿੱਪ ਸਲੁੱਪ ਹੋ ਜਾਂਦਾ, ਤਾਂ ਕਰਕੇ ਨਹੀਂ ਮੈਂ ਪਾਉਂਦੀ। ਬਸ ਮੈਂ ਜਮਾਂ ਬਾਜ਼ਾਰ ਦੇ ਵਿੱਚ ਵੀ ਜਾਂਦੀ ਹਾਂ ਤਾਂ ਆਪਾਂ ਨਾਰਮਲ ਸਿੰਪਲ ਚੱਪਲ ਪਾ ਕੇ ਜਾਂਦੇ ਹਾਂ ਗਰਮੀ ਦੇ ਵਿੱਚ ਥੋੜ੍ਹਾ ਜਿਹਾ। ਹੁਣ ਚੱਪਲਾਂ ਪਤਾ ਨਹੀਂ ਇਹੋ ਜਿਹੀਆਂ ਆ ਰਹੀਆਂ ਨੇ, ਪੈਰਾਂ 'ਚ ਮੁੜਕਾ ਜਿਹਾ ਆਈ ਜਾਂਦਾ, ਗਿੱਲੀਆਂ ਜਿਹੀਆਂ ਹੋਈ ਜਾਂਦੀਆਂ ਨੇ। ਹੁਣ ਮੈਂ ਗੁੱਦ ਜਿਹੀ ਵਾਲੀਆਂ ਚੱਪਲਾਂ ਲਿਆਂਦੀਆਂ ਨੇ, ਜਮਾਂ ਹੀ ਬਿਲਕੁਲ ਲਾਈਟ ਵੇਟ ਨੇ, ਨਾ ਇਹਨਾਂ ਦੇ ਵਿੱਚ ਮੁੜਕਾ ਆਉਂਦਾ। ਹੁਣ ਮੈਂ ਇਹਨਾਂ ਨੂੰ ਨਾ ਘਰੇ ਲਾਹਾਂ, ਬਾਜ਼ਾਰ ਜਾਂਦੀ ਹਾਂ ਤਾਂ ਵੀ ਮੈਂ ਧੋ ਕੇ ਬੁਰਸ਼ ਮਾਰ ਕੇ ਇਹੀ ਪਾ ਕੇ ਵਗ ਜਾਂਦੀ ਹਾਂ। ਤੇ ਇਹੀ ਕਹਿ ਰਹੀ ਹਾਂ ਮੈਂ ਵੀ ਕੱਦ ਵਧਣ ਦੇ ਫਾਇਦੇ ਵੀ ਨੇ, ਨੁਕਸਾਨ ਵੀ ਨੇ, ਪਰ ਮੈਨੂੰ ਤਾਂ ਕੋਈ ਫਾਇਦਾ ਲੱਗਿਆ ਨਹੀਂ, ਮੈਨੂੰ ਤਾਂ ਸਾਰੇ ਨੁਕਸਾਨ ਹੀ ਹੋਏ। ਨਾ ਮੈਂ ਸਟੇਟ ਸਲਵਾਰ ਪਾ ਸਕਦੀ ਹਾਂ, ਇੱਕ ਬਣਾਈ ਤੀ, ਇਹ ਮੈਨੂੰ ਵਧੀਆ ਨਹੀਂ ਲੱਗ ਰਹੀ, ਆਪਦੇ ਆਪ ਨੂੰ ਹੋਰ ਹੀ ਪਜਾਮਾ ਜਿਹਾ ਲੱਗ ਰਿਹਾ। ਤੇ ਬਾਕੀ ਜਦ ਪਾਉਂਦਾ ਰਹੇ ਜੀ ਫਿਰ ਆਦਤ ਬਣ ਜਾਂਦੀ ਹੈ। ਮੈਂ ਕਦੇ ਪਾਏ ਨਹੀਂ ਅਸੀਂ ਸਾਰੇ, ਮੈਂ ਵੀ ਫਿਰ ਹੁਣ ਹਰ ਕੇ ਐਂ ਕਢਾਈ ਵੀ ਇੱਦਾਂ ਹੀ ਕਰਾਉਣ ਲੱਗ ਗਏ ਵੀ ਗੋਡਿਆਂ ਦੇ ਸਾਰੇ ਉਹਦੇ ਵਿੱਚ ਆਉਣ ਲੱਗ ਜੇ, ਤਾਂ ਕਰਕੇ ਮੈਨੂੰ ਕੋਈ ਫਾਇਦਾ ਨਹੀਂ ਨਿਕਲਿਆ। ਤੇ ਬਾਕੀ ਹਨਾ ਵਧੀਆ ਗੱਲ ਹੈ, ਪਰ ਨਾਰਮਲ ਕੱਦ ਹੋਣਾ ਚਾਹੀਦਾ ਵੀ ਨਾ ਬਾਹਲਾ ਵੱਡਾ ਹੋਵੇ ਨਾ ਬਾਹਲਾ ਛੋਟਾ ਹੋਵੇ, ਤੇ ਆਪਾਂ ਮਨਪਸੰਦ ਦੀ ਆਪਦੀ ਚੀਜ਼ ਹੈ ਜਿਹੜੀ ਉਹ ਪਹਿਨ ਸਕੀਏ। ਜਿਹੜਾ ਕਈ ਵਾਰ ਇਹੋ ਜਿਹੀ ਉਹ ਆਉਂਦੀ ਹੁੰਦੀ ਹੈ, ਕਈ ਵਾਰ ਉਹ ਆਪਣੇ ਸੂਟ ਪਸੰਦ ਹੋਵੇ ਤਾਂ ਉਹਦੀ ਕਮੀਜ਼ ਦੀ ਲੰਬਾਈ ਨਹੀਂ ਆਉਂਦੀ, ਉਹ ਉੱਥੇ ਰਹਿ ਜਾਂਦਾ। ਇਹ ਬਾਹਲਾ ਪੰਗਾ ਪੈਂਦਾ, ਮੈਨੂੰ ਬਾਹਲੀ ਖਿੱਚ ਚੜ੍ਹਦੀ ਹੈ, ਮੈਂ ਕਿਹੜਾ ਗਾਹਾਂ ਭਰਤੀ ਹੋਣਾ ਦੀ, ਮੇਰਾ ਕਿਉਂ ਰੱਬ ਨੇ ਐਡਾ ਵੱਡਾ ਕੱਦ ਕਰਿਆ। ਤੇ ਬਾਕੀ ਤੁਸੀਂ ਦੱਸਿਓ ਜੀ ਮੇਰੇ ਪਾਈ ਹੋਈ ਇਹ ਸਲਵਾਰ ਤੁਹਾਨੂੰ ਕਿਵੇਂ ਲੱਗੀ? ਮੈਨੂੰ ਬਿਲਕੁਲ ਨਹੀਂ ਵਧੀਆ ਲੱਗਦੀ, ਮੈਨੂੰ ਤਾਂ ਇਹ ਪਜਾਮਾ ਜਿਹਾ ਲੱਗਦਾ, ਮੈਂ ਤਾਂ ਫਿਰ ਇਹਨੂੰ ਘਰੇ ਹੀ ਪਾਉਣ ਲੱਗ ਗਈ। ਚਲੋ ਜੀ, ਅੱਜ ਹੁਣ 6 ਵੱਜ ਗਏ ਨੇ ਤੇ ਅੱਜ ਆਪਾਂ ਸੂਟਾਂ ਦਾ ਬਲੌਗ ਨਹੀਂ ਸ਼ੇਅਰ ਕਰਿਆ, ਕਿ ਮੈਂ ਤਾਂ ਬਸ ਅੰਦਰ ਹੀ ਬੈਠੀ ਰਹੀ, ਉੱਠਿਆ ਜਿਹਾ ਨਹੀਂ ਗਿਆ, ਪਤਾ ਨਹੀਂ ਕੀ ਹੋ ਗਿਆ। ਤੇ ਤੁਸੀਂ ਅੱਜ ਕਰੋ ਜੀ ਬਲੌਗ ਨਾਲ ਇੰਜੋਏ, ਆਪਣੀ ਵੀਡੀਓ ਐਂਡ ਤੱਕ ਦੇਖ ਲਿਆ ਕਰੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਤੇ ਭੈਣਾਂ ਦਾ ਜਿਹੜੀਆਂ ਆਪਣੇ ਕੋਲੋਂ ਸੂਟ ਆਰਡਰ ਕਰਦੀਆਂ ਨੇ ਜੀ, ਨਾਲੇ ਤੁਸੀਂ ਅੱਗੇ ਤੋਂ ਅੱਗੇ ਵੀਡੀਓ ਸ਼ੇਅਰ ਕਰ ਦਿਆ ਕਰੋ। ਆਪਾਂ ਸੂਟ ਫੈਬਰਿਕ ਕੋਈ ਵੀ ਹੈ ਤੁਹਾਡੇ ਲਈ ਬਹੁਤ ਵਧੀਆ ਲੈ ਕੇ ਆਵਾਂਗੇ ਜੀ, ਵਰਕ ਵੀ ਆਪਾਂ ਸਿਰੇ ਦਾ ਕਰਾਵਾਂਗੇ, ਚਾਹੇ ਸਾਨੂੰ 100 ਰੁਪਇਆ ਘੱਟ ਬਚ ਜੇ, ਕੋਈ ਗੱਲ ਨਹੀਂ ਹੈਗੀ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।